ਏ ਜੀ 13 ਤਰੀਕ ਲੋੜੀ ਵਾਲੇ ਦਿਨ ਦੀ ਗੱਲ ਹੈ ਇਹ ਕੁਝ ਮਾਈਗ੍ਰੈਂਟ ਲੇਬਰਸ ਦੇ ਬੱਚੇ ਨੇ ਸਾਰੇ ਮਾਈਨਰ ਬੱਚੇ ਸੀਗੇ ਚਾਰ ਇਹ ਮਿਸਪਲੇਸ ਹੋ ਗਏ ਸੀਗੇ ਤੇ ਇਹਨਾਂ ਦੇ ਪੇਰੈਂਟਸ ਨੂੰ ਪਹਿਲਾਂ ਸੀਗਾ ਕਿ ਸ਼ਾਇਦ ਅੱਜ ਲੋੜੀ ਹੈ ਤੇ ਲੋੜੀ ਮੰਗਣ ਗਏ ਹੋਣਗੇ ਤੇ ਲੋੜੀ ਕਰਕੇ ਸ਼ਾਇਦ ਲੇਟ ਹੋ ਗਏ ਤੇ ਉਸ ਤੋਂ ਬਾਅਦ ਜਦੋਂ 11-12 ਵਜੇ ਤੱਕ ਉਹਨਾਂ ਨੇ ਉਮੀਦ ਸੀ ਵੀ ਵਾਪਸ ਆਉਣਗੇ ਨਹੀਂ ਆਏ ਤਾਂ ਫਿਰ ਵੀ ਇਹਨਾਂ ਨੇ ਪੁਲਿਸ ਨੂੰ ਕੋਈ ਇਤਲਾਹ ਉਦੋਂ 13 ਤਰੀਕ ਨੂੰ ਨਹੀਂ ਦਿੱਤੀ 14 ਤਰੀਕ ਨੂੰ ਇਹਨਾਂ ਨੇ ਫਿਰ ਜਾ ਕੇ ਥਾਣਾ ਸਿਟੀ ਵਨ ਚ ਤਨੂਸ਼ਾ ਇੱਕ ਹੈਗਾ ਮਾਈਗ੍ਰੈਂਟ ਲੇਬਰ ਉਹਨੇ ਇਤਲਾਹ ਦਿੱਤੀ ਉਦੋਂ ਤੱਕ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਵੀ ਇਹਦੇ ਬੇਟੇ ਨੇ ਦੋ ਤੇ ਇਹਦੇ ਬੇਟਿਆਂ ਦੇ ਨਾਲ ਦੋ ਹੋਰ ਦੋਸਤ ਨੇ ਵੀ ਉਹ ਵੀ ਮਿਸਿੰਗ ਨੇ ਤੇ ਫਿਰ ਪੁਲਿਸ ਨੂੰ ਇਤਲਾਹ ਦਿੱਤੀ ਤਾਂ ਐਸਐਸਪੀ ਸਾਹਿਬ ਨੇ ਇਮੀਡੀਏਟਲੀ ਇਹਦੇ ਚ ਸਰਤਾਚਲ ਆਈਪੀਐਸ ਸਾਡੇ ਜ਼ਿਲ੍ਹੇ ਦੇ ਕਪਤਾਨ ਉਹਨਾਂ ਨੇ ਚਾਰ ਟੀਮਾਂ ਬਣਾ ਕੇ 6 ਤੇ ਸਿਟੀ 1 ਤੇ ਐਸਐਚਓ ਸਦਰ ਤੇ ਇਹ ਸਾਰੀਆਂ ਟੀਮਾਂ ਦੇ ਨਾਲ ਟੈਕਨੀਕਲ ਵਿੰਗ ਨੂੰ ਲਾ ਕੇ ਤੇ ਇਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ ਐਫ ਆਈ ਆਰ ਦਰਜ ਕਰ ਦਿੱਤੀ ਗਈ 140 ਬੀਐਨਐਸ 파ਟ 3 ਦੇ ਤਹਿਤ ਤੇ ਇਹ ਬੱਚੇ ਫਿਰ ਬਹੁਤ ਜ਼ਿਆਦਾ ਮਿਹਨਤ ਮੁਸ਼ਕਲ ਕਰਨ ਤੋਂ ਬਾਅਦ ਗੰਗਾ ਨਗਰ ਤੋਂ ਜਾ ਕੇ ਟਰੇਸ ਹੋਏ ਗੰਗਾ ਨਗਰ ਕਿਸ ਤਰ੍ਹਾਂ ਚਲੇ ਗਏ ਸੀ ਬਾਕੀ ਸਾਰਾ 파ਟਲੇ ਇਨਵੈਸਟੀਗੇਸ਼ਨ ਦਾ 파ਟ ਹੈ ਵੀ ਇਹ ਤੱਕ ਇਹਦੇ ਵੀ ਘੁੰਮਣ ਹੀ ਚਲੇ ਗਏ ਸੀ ਤੇ ਕੀ ਕਰਨ ਗਏ ਸੀ ਕਿਵੇਂ ਗਏ ਸੀਗੇ ਉਹ ਅੱਜ ਗੰਗਾ ਨਗਰ ਤੋਂ ਲੈ ਕੇ ਆਂਦੇ ਆ ਤੂੰ ਇੱਥੇ ਆ ਕੇ ਹਾਂਜੀ ਚਾਰੇ ਇਕੱਠੇ ਗਏ ਸੀ ਕਿਸੇ ਟ੍ਰੇਨ ਤੇ ਚੜ ਗਏ ਜਾਂ ਕਿਸੇ ਕਿਸ ਤਰੀਕੇ ਨਾਲ ਹੱਲੇ ਤੂੰ ਇਹ ਹੀ ਪਤਾ ਲੱਗਾ ਵੀ ਇੱਥੋਂ ਤੁਰੀ ਚੜ ਗਏ ਜੋ ਇਹ ਦੱਸ ਰਿਹਾ ਬਲ ਸਾਰਾ ਵੈਰੀਫਾਈ ਕਰਾਂਗੇ ਚੰਗੀ ਤਰ੍ਹਾਂ ਇੱਥੋਂ ਤੁਰੀ ਚਲੇ ਗਏ ਤੁਰੀ ਤੋਂ ਫਿਰ ਗੰਗਾ ਨਗਰ ਵੱਲ ਨੂੰ ਟ੍ਰੇਨ ਆਯੋਧ ਦੇ ਤੇ ਚੜ ਗਏ ਕਿਵੇਂ ਚਲੇ ਗਏ ਕਿਉਂ ਚਲੇ ਗਏ ਇਹ ਸਾਰੀ ਗੱਲ ਹੱਲੇ ਬੜੀ ਚੰਗੀ ਤਰ੍ਹਾਂ ਕਰਨੀ ਹੈ ਤਸਦੀਕ ਨਾ ਸਾਰੀ ਤੋ ਇਹ ਹੈ ਕਿਥੋਂ ਦੇ ਰਹਿਣ ਵਾਲੇ ਸੀ ਬੱਚੇ ਇਹ ਸਾਰੇ ਇੱਥੇ ਹੀ ਫੈਕਟਰੀ ਫੋਕਲ ਪੁਆਇੰਟ ਏਰੀਆ ਦੇ ਵਿੱਚ ਇੱਕ ਹੈਗਾ ਆਪਣਾ ਸਿਬਿਆ ਪਿੰਡ ਚ ਰਹਿੰਦਾ ਲੇਬਰਰ ਤੇ ਬਾਕੀ ਫੋਕਲ ਪੁਆਇੰਟ ਏਰੀਆ ਦੇ ਨੇ ਸੁਨਾਮ ਰੋਡ ਸੰਗਰੂਰ ਤੇ ਮਤਲਬ ਕਾਫੀ ਵੇਖੋ ਪੁਲਿਸ ਲਈ ਹੱਡਕ ਹੋ ਜਾਂਦੀ ਹੈ ਕਿ ਮਾਈਨਰ ਬੱਚੇ ਚਾਹੇ ਕਿਸੇ ਮਾਈਗ੍ਰੈਂਟ ਦੇ ਨੇ ਚਾਹੇ ਕਿਸੇ ਵੱਡੇ ਘਰ ਦੇ ਨੇ ਤੇ ਮਤਲਬ ਸਾਰਾ ਜ਼ਿਲ੍ਹਾ ਹੀ ਔਨ ਟੋਜ਼ ਹੋ ਜਾਂਦਾ ਜਦੋਂ ਐਹੋ ਜੀ ਕੋਈ ਇਨਸੀਡੈਂਟ ਹੋ ਜਾਂਦਾ ਮਤਲਬ ਤੁਰੀ ਤੱਕ ਪੈਦਲ ਨਹੀਂ ਗਈ ਜਾਂ ਕੋਈ ਤੁਸੀਂ ਮਤਲਬ ਉਹੀ ਫਿਰ ਕੈਮਰਾਜ਼ ਦੀ ਹਲਪ ਲੈ ਕੇ ਇਹ ਸਾਰੀਆਂ ਗੱਲਾਂ ਪੈਦਲ ਹੀ ਗਏ ਆ ਤੁਰੀ ਤੱਕ ਪੈਦਲ ਨਹੀਂ ਗਏ ਇੱਥੋਂ ਤੁਰੀ ਲਈ ਵੀ ਇਹਨਾਂ ਨੇ ਸ਼ਾਇਦ ਇਹ ਦੱਸ ਰਹੇ ਨੇ ਕੋਈ ਟ੍ਰੇਨ ਹੀ ਫੜੀ ਆ ਉਸ ਤੋਂ ਬਾਅਦ ਫਿਰ ਟ੍ਰੇਨ ਅੱਗੋਂ ਗੰਗਾ ਨਗਰ ਦੀ ਫੜ ਲਈ ਤੇ ਮਤਲਬ ਫਿਰ ਪੁਲਿਸ ਨੇ ਤਾਂ ਇਹਦੇ ਚ ਮਤਲਬ 2-3 ਦਿਨ ਸੌ ਕੇ ਨਹੀਂ ਵੇਖਿਆ ਤੇ ਜਾ ਕੇ ਰਿਕਵਰ ਕਰਕੇ ਲਿਆਂਦੇ ਸਰ ਚਾਰ ਬੱਚੇ ਦੀ ਗੈਰਜ਼ਾਰੀ ਚਾਰ ਹੀ ਮਿਲਗੇ ਹਾਂ ਚਾਰੇ ਮਿਲ ਗਏ ਜੀ ਕਿਸੇ ਵਿਅਕਤੀ ਕੋਲੋਂ ਮਿਲੇ ਨਹੀਂ ਜਾਂ ਨਹੀਂ ਉੱਥੇ ਰੇਲਵੇ ਸਟੇਸ਼ਨ ਤੋਂ ਹੀ ਇਹ ਰੋਮ ਕਰ ਰਹੇ ਸੀ ਇੱਧਰ ਉੱਧਰ ਉੱਥੋਂ ਮਿਲੇ ਨੇ ਹੁਣ ਇਹਨਾਂ ਨਾਲ ਸਾਰੀ ਗੱਲਬਾਤ ਡਿਟੇਲ ਚ ਕੀਤੀ ਜਾਊਗੀ ਕੋਈ ਵਰਗਲਾ ਆ ਕੇ ਲਗਾਇਆ ਕਿ ਆਪੇ ਗਿਆ ਹਾਂਜੀ ਇਹਨਾਂ ਦੇ ਨਾਮਾ ਪੁੰਦਰਾ ਦੀ ਹਾਂਜੀ ਹਾਂਜੀ ਮਾਪੇ ਨੂੰ ਬੁਲਾ ਲਿਆ ਮਾਪੇ ਵੀ ਬਾਹਰ ਆਜ ਜੀ ਆਜ ਜੀ ਲੈ ਕੇ ਆਉਂਦੇ ਸਵੇਰੇ ਲੈ ਕੇ ਆਉਂਦੇ ਥੈਟਸੋ ਮੱਲੋ ਤੇ ਤੁਹਾਡੀ ਛੱਡ ਉਹ ਵੀ ਆ ਜਾਊਗਾ ਆਪੇ ਆਸਲ ਦੇ ਵਿੱਚ ਪੜਦੇ ਵੀ ਨਹੀਂ ਕਿਹੜਾ ਸਕੂਲ ਸੀਗਾ ਕੋਈ ਨੋਈ ਸਕੂਲ ਚ ਪੜਦੇ ਹੈ ਹਨਾ ਸਕੂਲ ਚ ਪੜਦੇ ਨੇ ਸਰਕਾਰੀ 3 6 6ਵੀਂ ਚ ਪੜਦੇ ਨੇ 1 ਕੱਟਵੀਂ 1 ਕੱਟਵੀਂ ਚ ਪੜਦਾ ਦਵੇਸ਼ 8ਵੀਂ ਚ ਪੜਦਾ ਬਾਕੀ ਤਾਂ ਨੇ 6ਵੀਂ ਚ ਪੜਦਾ ਕੋਈ ਕੋਈ ਸਰਕਾਰੀ ਸਕੂਲ ਹੈ ਹਨਾ ਘਰ ਦੇ ਨੇ ਕਿ ਪਤੰਗ ਬਤੰਗ ਮਤਲਬ ਉਡਾਉਂਦੇ ਆ ਕਰਦੇ ਆ ਕਰੋ ਪੈਸੇ ਵੀ ਚੋਰੀ ਕੀਤੇ ਇੱਕ ਨੇ ਆਪਣੀ ਸਿਸਟਰ ਦੇ 3350 ਰੁਪਇਆ ਕੱਢ ਕੇ ਉਹਦੇ ਸਿਰ ਤੇ ਬਿਸਕਟ ਬਿਸਕਟ ਖਾਂਦੇ ਰਹੇ ਤੇ ਗੁਜ਼ਾਰਾ ਕੀਤਾ ਤੇ ਅਲਟੀਮੇਟਲੀ ਮਤਲਬ ਇੱਥੇ ਵੀ ਗਏ ਨੇ ਹਾਂਜੀ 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 ਨਹੀਂ ਨਹੀਂ ਹਾਲੇ ਤੱਕ ਤਾਂ ਐਵੇਂ ਹੀ ਲੱਗ ਰਿਹਾ ਹਾਲੇ ਤਾਂ ਐਵੇਂ ਹੀ ਲੱਗ ਰਿਹਾ ਇੱਕ ਆਜੀ ਕੋਈ ਮਾੜੀ ਅਨਸਰ ਕੀ ਅਜੇ ਤੱਕ ਨਹੀਂ ਨਾਟ ਯੇਟ ਹੱਲੇ ਕੋਈ ਵੀ ਐਵੇਂ ਦੀ ਚੀਜ਼ ਨਹੀਂ ਸਾਹਮਣੇ ਆਈ ਤੇ ਫਿਰ ਉਸ ਤੋਂ ਬਾਅਦ ਵੈਸੇ ਡਿਟੇਲ ਚ ਕਰਨੀ ਬਣਦੀ ਹੈ ਤਤੀਸ਼ ਸਾਰੀ ਆਮ

नहीं नहीं फिर की कारण हुआ अभी बच्चे चले वो बच्चे को दिमाग है खेलते खेलते अपने निकल गए दोनों तो कितनी देर बाद पता लगे बच्चे का तो नहीं। हम लोग बाजार गए थे सब्जी सब्जी के लिए आए छः सात सात बजे के पौने सात आठ बजे के करीब में आए उसके बाद में बच्चे नहीं था तो बच्ची बच्ची तो तब था? हाँ तभी तभी से लगना शुरू कर दिया तेरह तारीख को

ਜੀ ਮੀਰਾ ਦੇਵੀ ਜੀ ਮੀਰਾ ਜੀ ਆਪਕੇ ਬੱਚੇ ਖੋ ਗਏ ਥੇ ਹੁਣ ਮਿਲ ਚੁਕੇ ਹਨ ਜੀ ਇਸ ਬਾਲੋ ਨੇ ਢੂੰਢ ਲਿਆ ਕਿਸਾ ਠੀਕ ਹੈ ਜੀ ਕੀ ਬਾਤ ਮੀਤੀ ਕਿਵੇਂ ਲਾਪਤਾ ਹੋਏ ਕੁਛ ਨਹੀਂ ਹੋਇਆ ਸੀ ਜੇ ਉਹ ਤਾਂ ਵੀ ਖੇਰਦੇ ਖੇਰਦੇ ਬੈਠੇ ਤੇ ਉਹ ਵੀ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਵਹਜੂਰੇ ਵੇ ਅਸੀਂ ਸਰ ਜਾ ਕੇ ਉਹਨੇ ਸਮਾਨ ਪਪਾ ਲੈ ਕੇ ਆਉਣੀ ਆ ਬਸ ਉਹ ਇੰਨੇ ਮਿੰਟ ਚ ਨਿਕਲ ਗਏ ਕਰੋ ਕਹਿੰਦੇ ਲੋਰੀ ਮੰਗਣ ਜਾਂਦੇ ਆ ਜਿਹੜੀ ਗੁਰੀਆ ਹੈਗੀ ਸੀ ਘਰੇ ਉਹਨਾਂ ਨੂੰ ਕਹਿੰਦੇ ਕਿ ਵੀ ਮੈਂ ਲੋਰੀ ਮੰਗਣ ਜਾਂਦੇ ਆ ਗੁਰੀਆ ਕਹਿੰਦੀ ਵੀ ਤੁਸੀਂ ਜਾਣਾ ਨਹੀਂ ਹੈਗਾ ਵੀ ਮੰਮੀ ਆ ਰਹੇ ਨੇ ਬਸ ਇਹ ਕਹਿੰਦੇ ਮੰਨਿਆ ਨਿਕਾਲਾ ਤੇ ਉਹਨਾਂ ਦੇ ਇਹ ਬਾਗੇ ਲੋਰੀ ਮੰਗਣ ਲੋਰੀ ਮੰਗਣ ਗਿਆ ਮੁੜ ਕੇ ਆਏ ਨਹੀਂ ਵੇ ਘਰੇ ਥੋੜੇ ਦੇਰ ਬਾਅਦ ਮੁੱਕਾ ਲੱਗਿਆ ਪਤਾ ਤਾਂ ਸਾਨੂੰ ਵੇਟ ਕਰਿਆ ਉਹਨਾਂ ਨੂੰ 9 ਵਜੇ ਤੱਕ ਜੀ ਵੀ ਆ ਜਾਣਗੇ ਚੱਲੋ ਰਿਮੰਕ ਕੇ ਜਦੋਂ ਨਹੀਂ ਆਏ ਉਹ ਘਰੇ ਫਿਰ ਅਸੀਂ ਲੱਭਣ ਵਾਗੇ ਜਦੋਂ ਨਹੀਂ ਮਿਲੇ ਫਿਰ ਕੁਝ ਕੰਪਨੀ ਦੀ ਜੀ ਸਾਨੂੰ ਤਾਂ ਐ ਸੀ ਕਿ ਉਹ ਆ ਜਾਣਗੇ ਘਰੇ ਆਏ ਤਾਂ ਬਾਂਗ ਚ ਸੀ ਵੀ ਆ ਜਾਣਗੇ ਕਰ ਰਹੇ ਹੋ ਤਾਂ ਕਰਕੇ ਜੀ ਬਹਿਸ਼ ਕੀਤਾ ਤੁਸੀਂ ਕਿੱਥੇ ਰਹਿਣਾ ਅਸੀਂ ਸੀ ਵੀ ਆ ਰਹੇ ਨਾਲ ਜੀ ਹਾਂ ਸੁਨਾਮ ਰੋਡ ਤੇ ਜੀ ਕੋਈ ਬੱਚਾ ਪੈਸੇ ਵੀ ਲੈ ਕੇ ਗਿਆ ਸੀ ਪੈਸਾ ਲੈ ਗਿਆ ਸੀ ਮੁੰਡਾ ਜੀ ਸਾਡਾ 350 ਲੈ ਗਏ ਸੀ ਜਦੋਂ ਤੁਹਾਨੂੰ ਪਤਾ ਲੱਗਿਆ ਨਹੀਂ ਪੈਸੇ ਵੀ ਨਹੀਂ ਹੈ ਤਾਂ ਸ਼ੱਕ ਪਿਆ ਵੀ ਬੱਚੀ ਕਿਸੇ ਨੂੰ ਨਹੀਂ ਜੀ ਮੇਰੀ ਗੱਲ ਸੁਣੋ ਜਿਵੇਂ ਸ਼ੱਕ ਆਇਆ ਵੀ ਗੁਰੀਆ ਕਹਿੰਦੀ ਸੀ ਮੰਮੀ ਲੈ ਕੇ ਕੱਟ ਕੇ ਸਹਿਰ ਜਦੋਂ ਮੈਂ ਉਹਨੂੰ ਕਿਹਾ ਮੈਂ ਨਹੀਂ ਲੈ ਕੇ ਗਈ ਕੱਟ ਕੇ ਸਹਿਰ ਜਬ ਅੱਕਾ ਜਦੋਂ ਨਹੀਂ ਆਇਆ ਘਰੇ 12:00 ਵਜੇ ਫਿਰ ਗੁਰੀਆ ਕਹਿੰਦੀ ਮੰਮੀ ਵੀ ਪੰਕਜ ਲੈ ਗਿਆ ਉਹ ਫਿਰ ਤਾਂ ਕੱਟ ਕੇ ਸਾਨੂੰ ਐ ਸੱਕ ਪਿਆ ਹਾਂਜੀ ਖੁਸ਼ ਆ ਜੀ